ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਓ, ਜਿਹੜੀ ਇੱਕ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਫ੍ਰੀ ਟਿਊਬਵੈੱਲ ਕੁਨੈਕਸ਼ਨ ਸਕੀਮ, ਯਾਨੀ ਕਿ ਮੋਟਰਾਂ ਵਾਲੇ ਕੁਨੈਕਸ਼ਨ ਵਾਲੀ ਸਕੀਮ, ਕੀ ਸਕੀਮ ਆ, ਸੋ ਇਹਦੇ ਬਾਰੇ ਪੂਰੀ ਗੱਲਬਾਤ ਕਰਨੀ ਆ। ਸੋ ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਪੇਜ ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਉੱਪਰ ਤੱਕ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਆਪਣੇ ਵਾਂਗ ਹੀ ਹੋਰ ਆਪਣੇ ਭਰਾਵਾਂ ਨੂੰ ਜਿਹੜੀ ਮੋਟਰ ਕਨੈਕਸ਼ਨ ਜਾਂ ਸਕੀਮਾਂ ਦੀ ਜ਼ਰੂਰਤ ਹੁੰਦੀ ਹੈ। ਤਾਂ ਜਦੋਂ ਵੀ ਆਪਾਂ ਵੀਡੀਓ ਪਾਵਾਂਗੇ, ਉਹਨਾਂ ਤੱਕ ਵੀ ਜਾਣਕਾਰੀ ਪਹੁੰਚ ਜਾਏ ਤੇ ਤੁਸੀਂ ਵੀ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਆਪਾਂ ਹੋਰ ਭਰਾਵਾਂ ਦੀ ਆਪਣਿਆਂ ਦੀ ਮਦਦ ਕਰ ਸਕੀਏ। ਸੋ ਇਸ ਲਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਸੋ ਹੁਣ ਕਿਸਾਨ ਭਰਾਵੋ, ਇੱਥੇ ਜਿਹੜੇ ਜਿਹੜੇ ਕਿਸਾਨ ਵੀਰਾਂ ਨੂੰ ਆਪਣੇ ਮੋਟਰ ਕਨੈਕਸ਼ਨਾਂ ਦੀ ਜ਼ਰੂਰਤ ਆ, ਉਹ ਆਪਣਾ ਨਾਮ, ਯਾਨੀ ਕਿ ਆਪਣਾ ਨਾਮ, ਪਿੰਡ ਦਾ ਨਾਂ ਜਾਂ ਸ਼ਹਿਰ ਦਾ ਨਾਂ ਜਾਂ ਜ਼ਿਲ੍ਹੇ ਦਾ ਨਾਮ ਜ਼ਰੂਰ ਐਡ ਕਰਿਓ, ਤਾਂ ਕਿ ਵੱਧ ਤੋਂ ਵੱਧ ਆਪਣੀ ਜਿਹੜੀ ਸਰਕਾਰ ਤੱਕ ਗੱਲ ਪਹੁੰਚ ਸਕੇ ਵੀ ਕਿੰਨੇ ਕੁ ਕਿਸਾਨ ਵੀਰ ਜਿਹੜਾ ਮੋਟਰ ਕਨੈਕਸ਼ਨਾਂ ਤੋਂ ਵਾਂਝੇ ਆ, ਕਿੰਨਿਆਂ ਨੂੰ ਜ਼ਰੂਰਤ ਆ ਜਾਂ ਫਿਰ ਜਿਨ੍ਹਾਂ ਨੂੰ ਪਰੇਸ਼ਾਨੀ ਆ ਰਹੀ ਹੈ। ਕਿਉਂਕਿ ਕਣਕ ਤਾਂ ਆਪਾਂ ਆਂਢੀ ਗੁਆਂਢੀ ਤੋਂ ਵੀ ਜਿਹੜਾ ਮੰਗ ਕੇ ਆਪਣੀ ਕਣਕ ਪਾਲ ਲਾਂਗੇ, ਪਰ ਜਿਹੜਾ ਝੋਨੇ ਦੇ ਵਿੱਚ ਆਪਾਂ ਨੂੰ ਦਿੱਕਤ ਆਉਂਦੀ ਵੀ ਝੋਨੇ ਦੇ ਵਿੱਚ ਇੱਕ ਦੋ ਦਿਨ ਤਾਂ ਆਪਾਂ ਆਂਢੀ ਗੁਆਂਢੀ ਤੋਂ ਪਾਣੀ ਲੈ ਕੇ ਸਾਰ ਸਕਦੇ ਹਾਂ ਅਤੇ ਹਰ ਰੋਜ਼ ਜਿਹੜਾ ਇਹ ਆਪਣਾ ਕੰਮ ਨਹੀਂ ਹੋ ਸਕਦਾ। ਤਾਂ ਇਸ ਲਈ ਆਪਾਂ ਨੂੰ ਆਪਣਾ ਘਰ ਦਾ ਜਿਹੜਾ ਮੋਟਰ ਕਨੈਕਸ਼ਨ ਹੋਣਾ ਜ਼ਰੂਰੀ ਆ। ਤਾਂ ਆਪਣਾ ਨਾਂ, ਜ਼ਿਲ੍ਹੇ ਦਾ ਨਾਂ, ਪਿੰਡ ਦਾ ਜਾਂ ਸ਼ਹਿਰ ਦਾ ਨਾਂ ਜ਼ਰੂਰ ਐਡ ਕਰਿਓ ਕਿ ਕਿਹੜੇ ਕਿਹੜੇ ਵੀਰਾਂ ਨੂੰ ਜ਼ਰੂਰਤ ਆ। ਬਾਕੀ ਇੱਥੇ ਇੱਕ ਗਲਤੀ ਕਿਸਾਨ ਵੀਰ ਕਰ ਜਾਂਦੇ ਕਈ ਵਾਰ। ਤਾਂ ਕਿਸਾਨ ਵੀਰ ਜਦੋਂ ਕਮੈਂਟ ਕਰਨਾ, ਇਹ ਆਪਣਾ ਨਾਮ ਲਿਖਣਾ, ਪਿੰਡ ਦਾ ਨਾਂ ਅਤੇ ਜਾਂ ਸ਼ਹਿਰ ਦਾ ਜਾਂ ਜ਼ਿਲ੍ਹੇ ਦਾ ਨਾਂ ਲਿਖਣਾ, ਅਤੇ ਇੱਥੇ ਮੋਬਾਇਲ ਨੰਬਰ ਐਡ ਨਹੀਂ ਕਰਨਾ ਤੁਸੀਂ। ਜੇਕਰ ਤੁਸੀਂ ਮੋਬਾਇਲ ਨੰਬਰ ਐਡ ਕਰੋ, ਕਿਤੇ ਨਾ ਕਿਤੇ ਤੁਹਾਡੇ ਨਾਲ ਧੋਖਾਧੜੀ ਹੋਊਗੀ। ਉਹ ਕਿਉਂ? ਕਿਉਂਕਿ ਕਈ ਵਾਰ ਆਪਣੇ ਜਿਹੜੇ ਠੱਗ ਚੋਰ ਇੱਦਾਂ ਦੇ ਬੰਦੇ ਹੁੰਦੇ ਆ, ਉਹ ਆਪਣਾ ਮੋਬਾਇਲ ਨੰਬਰ ਚੱਕ ਲੈਣਗੇ ਤਾਂ ਉਹ ਆਪਾਂ ਨੂੰ ਕਿਤੇ ਨਾ ਕਿਤੇ ਫੋਨ ਲਾ ਕੇ ਧੋਖੇਧੜੀ ਨਾਲ ਆਪਾਂ ਨੂੰ ਫਸਾ ਲੈਣਗੇ, ਕਿਉਂਕਿ ਕਿਸਾਨ ਵੀਰ ਮਜਬੂਰ ਹੁੰਦਾ, ਉਹਨੂੰ ਮੋਟਰ ਕਨੈਕਸ਼ਨ ਦੀ ਜ਼ਰੂਰਤ ਹੁੰਦੀ ਆ। ਤਾਂ ਉਹ ਇਹ ਜਿਹੜੇ ਯਾਨੀ ਕਿ ਚੋਰ ਜਾਂ ਠੱਗਾਂ ਦੇ ਜਿਹੜਾ ਝਾਂਸੇ 'ਚ ਆ ਜਾਂਦੇ ਅਤੇ ਫਿਰ ਠੱਗੀ ਖਾ ਬਹਿੰਦੇ ਆ। ਅੱਗੇ ਵੀ ਆਪਾਂ ਇੱਕ ਦੋ ਕੇਸ ਦੇਖਣ ਨੂੰ ਮਿਲੇ ਆ, ਤਾਂ ਇਸ ਲਈ ਆਪਾਂ ਇਹ ਜ਼ਰੂਰੀ ਸਮਝਿਆ ਕਿ ਤੁਹਾਡੇ ਤੱਕ ਜਾਣਕਾਰੀ ਸ਼ੇਅਰ। ਕਦੇ ਕਦੇ ਵੀ ਕਿਸੇ ਵੀਡੀਓ ਦੇ ਵਿੱਚ ਆਪਣਾ ਮੋਬਾਇਲ ਨੰਬਰ ਨਾ ਐਡ ਕਰਿਆ ਕਰੋ, ਇਸ ਚੀਜ਼ ਦਾ ਖਾਸ ਧਿਆਨ ਰੱਖਣਾ, ਕਿਉਂਕਿ ਕਈ ਵੀਰ ਤਾਂ ਜਾਗਰੂਕ ਹੈਗੇ ਆ, ਪਰ ਕਈ ਵਾਰ ਆਪਾਂ ਨਹੀਂ ਅਵੇਸਲੇ ਹੁੰਦੇ ਹਾਂ ਜਾਂ ਮੋਬਾਇਲ ਨਵਾਂ ਨਵਾਂ ਲਿਆ ਹੁੰਦਾ, ਆਪਾਂ ਨੂੰ ਸੋਸ਼ਲ ਮੀਡੀਆ ਦੀ ਜਾਣਕਾਰੀ ਇਸ ਚੀਜ਼ਾਂ ਦੀ ਨਹੀਂ ਹੁੰਦੀ। ਤਾਂ ਇਸ ਚੀਜ਼ ਤੋਂ ਗੌਰ ਕਰਨੀ ਅਤੇ ਬਚਣਾ, ਅਤੇ ਹੋਰ ਵੀ ਆਪਣੇ ਸੱਜਣ ਮਿੱਤਰਾਂ ਨੂੰ ਜਿਹੜਾ ਇਸ ਚੀਜ਼ ਦੇ ਥੋੜ੍ਹਾ ਸਮਝਾ ਕੇ ਰੱਖਣਾ, ਜਿਹੜੇ ਬੰਦੇ ਇੱਦਾਂ ਨਹੀਂ ਥੋੜ੍ਹਾ ਸਮਝਦੇ ਜਾਂ ਮੋਬਾਇਲ ਬਾਰੇ ਜਾਣਕਾਰੀ ਘੱਟ ਰੱਖਦੇ ਆ, ਤਾਂ ਉਹਨਾਂ ਨੂੰ ਜ਼ਰੂਰ ਇਸ ਚੀਜ਼ ਬਾਰੇ ਧਿਆਨ ਦੇਣ ਦੀ ਲੋੜ ਹੁੰਦੀ ਆ। ਸੋ ਬਾਕੀ ਕਿਸਾਨ ਭਰਾਵੋ, ਜੇਕਰ ਇਹ ਆਪਾਂ ਫ੍ਰੀ ਵਾਲੀ ਸਕੀਮ ਜਾਂ ਪੈਸੇ ਲਾ ਕੇ ਆਪਾਂ ਜਿਹੜੀ ਸਕੀਮ ਦਾ ਫਾਇਦਾ ਲੈਣਾ, ਅਤੇ ਇਹਦੇ ਵਾਸਤੇ ਆਪਣੇ ਕੋਲ ਡਾਕੂਮੈਂਟ ਕਿਹੜੇ ਕਿਹੜੇ ਹੋਣੇ ਜ਼ਰੂਰੀ ਆ।
ਸਭ ਤੋਂ ਪਹਿਲਾਂ ਕਿਸਾਨ ਭਰਾ, ਆਪਣੇ ਕੋਲ ਜਿਹੜੀ ਆਪਣੀ ਜ਼ਮੀਨ, ਉਹਦੀ ਫਰਦ ਜਿਹਨੂੰ ਆਪਾਂ ਜਮ੍ਹਾਂਬੰਦੀ ਕਹਿੰਦੇ ਨੇ, ਉਹ ਜ਼ਰੂਰੀ ਆ। ਦੂਜੇ ਨੰਬਰ 'ਤੇ ਆਧਾਰ ਕਾਰਡ ਜ਼ਰੂਰੀ ਆ। ਤੀਜੇ ਨੰਬਰ 'ਤੇ ਆਪਣੇ ਕੋਲ ਜਿਹੜਾ ਬਿਜਲੀ ਵਾਲਾ ਬਿੱਲ ਆਉਂਦਾ, ਉਹਦਾ ਜਿਹੜਾ ਨੰਬਰ ਆ, ਉਹ ਆਪਣਾ ਜ਼ਰੂਰੀ। ਤਿੰਨ ਡਾਕੂਮੈਂਟ ਇਹ ਹੋਏ। ਚੌਥਾ ਡਾਕੂਮੈਂਟ ਜਿਹੜਾ ਬਹੁਤੀਆਂ ਸਟੇਟਾਂ ਦੇ ਵਿੱਚ ਬਣ ਚੁੱਕਾ ਅਤੇ ਹੋ ਸਕਦਾ ਆਪਣੇ ਪੰਜਾਬ ਦੇ ਵਿੱਚ ਵੀ ਜਿਹੜਾ ਉਹ ਜਲਦੀ ਬਣਨਾ ਸ਼ੁਰੂ ਹੋ ਜੇ, ਉਹ ਹੁੰਦਾ ਆਧਾਰ ID, ਯਾਨੀ ਕਿ ਫਾਰਮਰ ID, sorry, Aadhaar ID ਮੂੰਹੋਂ ਨਿਕਲ ਗਿਆ, ਫਾਰਮਰ ID। ਉਹ ਜਿੱਦਾਂ ਜਿਹਦੇ ਜਿਹਦੇ ਕਿਸਾਨ ਵੀਰ ਦੇ ਜ਼ਮੀਨ ਨਾ ਹੋਊਗੀ, ਉਹਦੀ ਇੱਕ ਫਾਰਮਰ ID ਬਣੂ, ਜਿਵੇਂ ਆਧਾਰ ਕਾਰਡ ਹੁੰਦਾ। ਅਤੇ ਇਹ ਜਿਹੜੇ ਚਾਰ ਡਾਕੂਮੈਂਟ ਆਪਣੇ ਕੋਲ ਹੋਣੇ ਜ਼ਰੂਰੀ ਆ। ਤਾਂ ਤਿੰਨ ਤਾਂ ਆਪਣੇ ਕੋਲ ਲਗਭਗ ਡਾਕੂਮੈਂਟ ਹੁੰਦੇ ਹੀ ਆ ਅਤੇ ਚੌਥਾ ਜਿਹੜਾ ਫਾਰਮਰ ID, ਜਦੋਂ ਵੀ ਆਪਣੇ ਪਿੰਡ, ਸ਼ਹਿਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਕੋਈ ਵੀ ਜਿਹੜਾ ਅਫਸਰ ਆਉਂਦਾ, ਸਰਕਾਰੀ ਅਫਸਰ ਆਉਂਦਾ, ਤਾਂ ਉਦੋਂ ਜਿਹੜਾ ਹੋ ਸਕਦਾ ਉਹ ਪਟਵਾਰੀ ਰਾਹੀਂ ਆਵੇ, ਹੋ ਸਕਦਾ ਸਰਪੰਚ ਕੋਲ ਆਵੇ। ਜੇਕਰ ਪਟਵਾਰੀ ਰਾਹੀਂ ਨਹੀਂ ਆਉਂਦਾ, ਪਹਿਲੇ ਨੰਬਰ 'ਤੇ ਪਟਵਾਰੀ ਰਾਹੀਂ ਅਫਸਰ ਆਊਗਾ, ਅਤੇ ਜੇਕਰ ਪਟਵਾਰੀ ਰਾਹੀਂ ਨਹੀਂ ਆਉਂਦਾ ਤਾਂ ਸਰਪੰਚ ਰਾਹੀਂ ਉਹ ਅਫਸਰ ਆਊਗਾ। ਤਾਂ ਉਹ ਤੁਹਾਨੂੰ ਜਿਹੜੀ ਅਲੌਸਮੈਂਟ ਪਿੰਡ ਜਾਂ ਸ਼ਹਿਰ ਦੇ ਵਿੱਚ ਹੋ ਜੂਗੀ, ਤਾਂ ਉਦੋਂ ਤੁਸੀਂ ਜਿਹੜੀ ਫਾਰਮਰ ID ਉਹ ਜ਼ਰੂਰ ਬਣਵਾ ਲੈਣੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ, ਸਾਲਾਂ ਦੇ ਵਿੱਚ ਆਪਾਂ ਨੂੰ ਜਿਹੜਾ ਉਸ ID ਤੋਂ ਕਾਫੀ ਜ਼ਿਆਦਾ ਫਾਇਦਾ ਹੋਣ ਵਾਲਾ। ਕੋਈ ਵੀ ਸਕੀਮ ਆਉਂਦੀ ਆ, ਕੋਈ ਵੀ ਆਪਾਂ ਸਰਕਾਰੀ ਕੰਮ ਕਰਨਾ, ਤਾਂ ਉਹ ਜਿਹੜੀ ID ਆਪਣੇ ਕੰਮ ਆਊਗੀ, ਤਾਂ ਉਹ ਚੀਜ਼ ਜ਼ਰੂਰ ਬਣਵਾ ਕੇ ਰੱਖਣੀ ਆ। ਸੋ ਇਹ ਚਾਰ ਡਾਕੂਮੈਂਟ ਆਪਣੇ ਜ਼ਰੂਰੀ ਹੋਣੇ ਚਾਹੀਦੇ ਜੇਕਰ ਆਪਾਂ ਮੋਟਰ ਕਨੈਕਸ਼ਨ ਲੈਣਾ। ਅਤੇ ਜਿਹੜੀ ਕਿਸਾਨ ਭਰਾ ਖਬਰ ਸਾਹਮਣੇ ਨਿਕਲ ਕੇ ਆ ਰਹੀ ਵੀ ਟਿਊਬਵੈੱਲ ਕੁਨੈਕਸ਼ਨ ਬਾਰੇ, ਜਿਹੜਾ ਫ੍ਰੀ ਬਾਰੇ, ਤਾਂ ਇਹਦੇ ਬਾਰੇ ਕਿਸਾਨ ਵੀਰ ਅਜੇ ਤੱਕ ਕੋਈ ਵੀ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ, ਕਿਉਂਕਿ ਆਪਾਂ ਵੈਬਸਾਈਟ ਤੋਂ ਚੈੱਕ ਕੀਤਾ, ਅਜੇ ਤੱਕ ਕੋਈ ਵੀ ਜਿਹੜਾ ਫ੍ਰੀ ਵਾਲਾ, ਚਾਹੇ ਬਿਜਲੀ ਵਾਲਾ ਹੋਵੇ ਚਾਹੇ ਸੋਲਰ ਵਾਲਾ ਹੋਵੇ, ਕੋਈ ਵੀ ਫ੍ਰੀ ਵਾਲਾ ਜਿਹੜਾ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਸੋ ਜੇਕਰ ਸਰਕਾਰ ਜਾਰੀ ਕਰਦੀ ਤੇ ਨਾਲ ਦੀ ਨਾਲ ਹੀ ਤੁਹਾਡੇ ਕੋਲ ਵੀਡੀਓ ਪਾ ਕੇ ਤੁਹਾਡੇ ਕੋਲ ਜਾਣਕਾਰੀ ਸ਼ੇਅਰ ਕਰਦਾ। ਜਿਹੜੀ ਤੁਸੀਂ ਵੀਡੀਓ ਦੇਖੀ ਆ ਫ੍ਰੀ ਵਾਲੀ ਜਾਂ ਪੋਸਟ ਕਈ ਵੀਰਾਂ ਦੇਖੀ ਹੋਊਗੀ, ਕਮੈਂਟ ਜ਼ਰੂਰ ਕਰੋ ਜਿਹਨਾਂ ਜਿਹਨਾਂ ਵੇਖੀ ਆ। ਉਹ ਕਿਸਾਨ ਭਰਾ ਇੱਕ ਫੇਕ ਵੀਡੀਓ ਆ, ਇੱਧਰੋਂ ਉੱਧਰੋਂ ਗੱਲਾਂ ਚੱਕ ਕੇ ਤੇ ਵੀਡੀਓ ਪਾਈ ਗਈ ਆ, ਉਸ 'ਤੇ ਧਿਆਨ ਨਹੀਂ ਦੇਣਾ। ਅਤੇ ਅਜੇ ਤੱਕ ਕੋਈ ਵੀ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। ਜਦੋਂ ਵੀ ਸਰਕਾਰ ਕੋਈ ਇੱਦਾਂ ਦੀ ਸਕੀਮ ਲਾਂਚ ਕਰਦੀ ਫ੍ਰੀ ਵਾਲੀ, ਚਾਹੇ ਦੂਜੀ ਆਪਾਂ ਨੂੰ ਪੈਸਿਆਂ ਦੇ ਵਿੱਚ ਦਿੱਤਾ ਜਾਵੇ ਬਿਜਲੀ ਵਾਲਾ ਜਾਂ ਸੋਲਰ ਵਾਲਾ, ਤਾਂ ਫਿਰ ਆਪਾਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ।